ਸਰਕਾਰ ਫੁੱਲ ਪੇਜ ਦੀਆਂ ਐਡਸ ਦੇਈ ਜਾ ਰਹੀ ਹੈ। ਇਸ ਵੇਲੇ ਤਾਂ ਬੈਲਟ ਟਾਈਟ ਕਰਨ ਦੀ ਜ਼ਰੂਰਤ ਹੈ। 1/4 ਦੇ ਦਿਓ, ਕੁਆਟਰ ਆਫ।
ਨਹੀਂ, ਵੈਸੇ ਵੀ ਟੀਵੀ ਤੇ ਅਪੀਲ ਕਰਦੇ ਹੋ, YouTube, Facebook ਤੇ ਅਪੀਲ ਕਰਦੇ ਹੋ, ਪੂਰੇ ਪੇਜ ਦੀ ਐਡ ਮਤਲਬ ਪਤਾ ਨਹੀਂ ਕਿੰਨੇ 5 ਕਿ 7 ਲੱਖ ਦੀ ਪੈਂਦੀ ਸ਼ਾਇਦ ਇੱਕ ਇਹ ਐਡ ਜਿਹੜੀ ਹੈ।
ਹਾਂ, ਉਹ ਮੈਂ ਕਿਹਾ ਉਹਦੇ ਨਾਲ ਤਾਂ ਦੋ ਬੰਦਿਆਂ ਦੇ ਦੋ ਕਮਰਿਆਂ ਵਾਲੇ ਤਿੰਨ ਘਰ ਪੈ ਜਾਣੇ ਆ ਇੱਕ ਐਡ ਨਾਲ।
ਹੂੰ ਹੂੰ
ਤੇ ਜਾਂਦੀ ਵੀ ਇਹ ਗੁਜਰਾਤ ਚ ਵੀ ਹੈ ਟਾਈਮਜ਼ ਆਫ ਇੰਡੀਆ ਤੇ ਕਿਤੇ ਬੈਂਗਲੌਰ ਵੀ, ਜਿੱਥੇ ਕੋਈ ਇਲੈਕਸ਼ਨ ਨਹੀਂ, ਨਾ ਕੋਈ ਅਸੈਂਬਲੀ ਦੀ ਨਾ ਪਾਰਲੀਮੈਂਟ ਦੀ। ਇਹ ਦੋ ਗੱਲਾਂ ਅੱਡ ਕਰੀਏ, ਠੀਕ ਹੈ ਜੀ? ਹੁਣ ਹੋ ਗਈ, ਅੱਜ ਸਰਕਾਰ ਨੇ ਕਿਹਾ ਵੀ ਇਹਨੂੰ ਪੁਨਰਵਾਸ ਕਿਵੇਂ ਕਰਾਂਗੇ ਆਪਾਂ। ਇਹਦਾ ਇੱਕੋ ਹੀ ਕੰਮ ਹੈ, ਇਸ ਵੇਲੇ ਸਰਕਾਰ ਬਾਕੀ ਚੀਜ਼ਾਂ ਭੁੱਲ ਕੇ ਉਹਨਾਂ ਦੇ ਖੇਤ ਰੈਡੀ ਕਰ ਦੇਵੇ ਬੀਜਣ ਲਈ, ਕਿਉਂਕਿ ਡੈਟ ਹੈ ਨਾ ਜਿਹੜਾ, ਉਹ ਬਹੁਤ ਵੱਡਾ ਕਾਰਨ ਹੈ ਬਣੇਗਾ। ਇਹ 3 ਸਾਲ ਨਹੀਂ ਡੈਟ ਉੱਠਦਾ ਜੇ ਇੱਕ ਫਸਲ ਮਾਰੀ ਜਾਵੇ।
ਬਿਲਕੁਲ ਠੀਕ ਹੈ।
ਹੁਣ ਉਹਨੇ, ਅੱਛਾ, ਇਹਦੀ ਫਸਲ ਨਹੀਂ ਕੱਲੀ ਮਾਰੀ ਗਈ, ਇਹ ਕਿਹੜਾ ਗੜੇ ਮਾਰਨ ਲੰਘੀ ਹੈ, ਸੀਡ ਲੰਘੀ ਹੈ। ਇਹ ਤਾਂ ਉਹਦਾ ਘਰ ਵੀ ਬਰਬਾਦ ਹੋਇਆ, ਉਹਦੇ ਡੰਗਰ ਵੀ ਮਰ ਗਏ, ਉਹਦਾ ਮਸ਼ੀਨਰੀ ਵੀ ਖਰਾਬ ਹੋਈ, ਉਹਦੇ ਘਰ ਦਾ ਜਿਹੜਾ ਸਾਜ਼ੋ ਸਮਾਨ ਹੈ, ਕਦੇ ਵੀ ਭਾਵੇਂ ਕਿੰਨਾ ਵੀ ਵੱਡਾ ਪਾਣੀ,
ਆ ਬਿਸਤਰੇ ਮੰਜੇ ਵੀ ਜੀ ਖਰਚ ਹੁੰਦਾ ਹੀ ਹੈ ਨਾ, ਬਿਸਤਰੇ, ਮੰਜੇ, ਭਾਂਡੇ ਜੇ ਰੁੜ ਗਏ ਤੇ।
ਲੇਕਿਨ ਤੁਸੀਂ ਕੋਈ ਬੰਦਾ ਵੀ ਉਹਨਾਂ ਨੂੰ ਦੁਬਾਰਾ ਇਸਤੇਮਾਲ ਕਰਕੇ ਰਾਜੀ ਨਹੀਂ ਹੈ ਵੀ ਕਿੱਥੋਂ ਦਾ ਪਾਣੀ ਕਿੱਥੇ ਆਇਆ। ਇਹ ਬੜਾ ਇੱਕ
ਬਿਲਕੁਲ, ਪੱਖੇ ਖਰਾਬ ਹੋ ਗਏ ਹੋਣੇ, ਫਰਿੱਜ ਖਰਾਬ ਹੋ ਗਏ ਹੋਣੇ ਆ, ਹੁਣ ਸਾਰੇ ਘਰਾਂ 'ਚ ਇਹ ਚੀਜ਼ਾਂ ਹੈਗੀਆਂ ਵਾ।
ਤਰੇੜਾਂ ਪੈ ਗਈਆਂ, ਜਿਹੜਾ ਪੂਰਾ ਢਾਂਚਾ ਹੈ। ਅੱਛਾ, ਉਹਨੇ ਕਿਹਾ ਹੀ ਹੈ ਆਪਣੇ ਭਗਵੰਤ ਮਾਨ ਜੀ ਨੇ ਵੀ 2500 ਸਕੂਲ, 190 ਕਾਲਜ, ਇੰਨੇ ਕੀ ਕਲੀਨਿਕ, ਮਤਲਬ ਇਨਫਰਾਸਟ੍ਰਕਚਰ, 8500 ਕਿਲੋਮੀਟਰ ਦੀਆਂ ਸੜਕਾਂ, 2500 ਬ੍ਰਿਜ।